ਵਲਟੋਹਾ ਸਾਹਿਬ ਬਹੁਤ ਹੀ ਨੀਚ ਹਰਕਤ ਕਰ ਰਹੇ ਕਿ ਉਹਨਾਂ ਨੂੰ ਆਪਣੀ ਹਾਰ ਇੱਕ ਆਪਣੇ ਇੱਕ ਪਾਸੇ ਕਹਿੰਦੇ ਕਿ ਅਸੀਂ ਸਿੱਖ ਕੌਮ ਲਈ ਕੁਰਬਾਨੀ ਕਰ ਰਹੇ ਹਾਂ, ਇਹ ਕੀਤੀ ਆ ਜੀ, ਅਸੀਂ ਬਹੁਤ ਵੱਡੇ ਬੜੇ ਧਰਮਾਤਮਾ ਵਾਂ, ਅਸੀਂ ਬੜੇ ਸੁੱਚੇ ਸੁੱਚੇ ਜਿਹੇ ਇਨਸਾਨ ਆ, ਪਰ ਇਹੋ ਜਿਹੀਆਂ ਇਹ ਘਿਨਾਉਣੀਆਂ ਹਰਕਤਾਂ ਤੇ ਬਹੁਤ ਨੀਵੇਂ ਤੋਂ ਨੀਵਾਂ ਬੰਦਾ ਵੀ ਨਹੀਂ ਕਰ ਸਕਦਾ ਜਿਹੋ ਜਿਹੀਆਂ 'ਤੇ ਉਹ ਉਤਰੇ ਹੋਏ ਆ। ਹੈਂ ਇਸ ਕਰਕੇ ਉਹ ਲੋਕਾਂ ਨੂੰ ਅਪੀਲ ਹੈ ਕਿ ਇਹ ਇਹ ਇੱਕਦਮ ਸਭ ਕੁਛ ਨਕਲੀ ਬਣਾ ਬਣਾ ਕੇ ਉਹਨਾਂ ਦੇ ਨਾਂ 'ਤੇ ਫੈਲਾਇਆ ਜਾ ਰਿਹਾ, ਲੋਕਾਂ 'ਚ ਭਰਮ ਭੁਲੇਖੇ ਪੈਦਾ ਕਈ ਡਰ ਸਹਿਮ ਪੈਦਾ ਕੀਤਾ ਜਾ ਰਿਹਾ। ਇਸ ਕਰਕੇ ਲੋਕ ਇਹੋ ਜਿਹੀਆਂ ਗੱਲਾਂ ਦੇ ਇਹੋ ਜਿਹੇ ਝਾਂਸੇ 'ਚ ਨਾ ਆਉਣ ਅਤੇ ਜਿਹੜਾ ਅਸਲੀ ਚੋਣ ਮਨੋਰਥ ਪੱਤਰ ਆ ਉਹ ਉਹਨੂੰ ਉਹਨੂੰ ਕਬੂਲ ਕਰਨ ਅਤੇ ਸਾਡੀ ਬੇਨਤੀ ਹੈ ਕਿ ਉਹ 'ਤੇ ਅਸਰ ਕਰਨ ਅਤੇ ਭਾਈ ਸਾਹਿਬ ਨੂੰ ਸਾਰੇ ਸਾਰੇ ਹੀ ਜੋ ਵੀ ਆ, ਕੋਈ ਦੁਕਾਨਦਾਰ ਆ, ਕੋਈ ਨਾਈ ਦੀ ਦੁਕਾਨ ਵਾਲਾ, ਕੋਈ ਮੱਛੀ ਮੀਟ ਮੱਛੀ ਦੀ ਦੁਕਾਨ ਵਾਲਾ, ਸਾਰੇ ਉਹਨਾਂ ਨੂੰ ਸਪੋਰਟ ਕਰਨ ਅਤੇ ਸਾਰਿਆਂ ਦੇ ਰੁਜ਼ਗਾਰ ਨੂੰ ਸੁਰੱਖਿਅਤ ਰੱਖਿਆ ਜਾਊਗਾ, ਕਿਸੇ ਨਾਲ ਕੋਈ ਧੱਕਾ ਨਹੀਂ ਹੋਊਗਾ।
ਕੀ ਦੂਜੇ ਧਰਮ ਦੇ ਵੋਟ ਭਾਈ ਸਾਹਿਬ ਨੂੰ, ਜਿਹੜੇ ਦੂਜੇ ਧਰਮ ਦੇ ਲੋਕ ਨੇ, ਉਹ ਭਾਈ ਸਾਹਿਬ ਨੂੰ ਵੋਟ ਕਰ ਸਕਦੇ ਨੇ?
ਅਸੀਂ ਜੀ ਸਾਰੇ ਧਰਮਾਂ ਦਾ ਤਹਿ ਦਿਲ ਤੋਂ ਸਤਿਕਾਰ ਕਰਦੇ ਹਾਂ ਅਤੇ ਇਸ ਕਰਕੇ ਅਸੀਂ ਸਾਰੇ ਧਰਮਾਂ ਨੂੰ ਧਰਮ ਜਾਤ ਤੋਂ ਉੱਪਰ ਉੱਠ ਕੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਕਿ ਸਾਨੂੰ ਵੋਟਾਂ ਕਰਨ, ਵੋਟ ਪਾਉਣ, ਭਾਈ ਸਾਹਿਬ ਅੰਮ੍ਰਿਤਪਾਲ ਨੂੰ ਵੋਟ ਪਾ ਕੇ ਕਾਮਯਾਬ ਕਰਨ। ਇਸ ਕਰਕੇ ਅਸੀਂ ਸਾਰਿਆਂ ਕੋਲੋਂ ਵੋਟ ਮੰਗ ਰਹੇ ਹਾਂ ਅਤੇ ਸਾਰਿਆਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਤੁਸੀਂ ਵੋਟ ਪਾ ਪਾਓ ਅਤੇ ਆਪਣੇ ਬੱਚਿਆਂ ਨੂੰ, ਨੌ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਈਏ, ਜੋ ਹੋਰ ਆਪਣੇ ਜੋ ਮਸਲੇ ਉਹ ਹੱਲ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋਸ਼ਲ ਮੀਡੀਆ ਦੇ ਉੱਤੇ ਕਾਫੀ ਦਿਨਾਂ ਤੋਂ ਇੱਕ ਪੋਸਟ ਵਾਇਰਲ ਹੋਣ ਡਈ ਹੈ ਜੀ, ਉਹਦਾ ਸੱਚ ਜਾਣਨ ਵਾਸਤੇ ਤੁਹਾਡੇ ਕੋਲ ਪਹੁੰਚੇ ਹੋਏ ਹਾਂ। ਕੀ ਦੂਜੇ ਧਰਮ ਦੇ ਵੋਟ ਭਾਈ ਸਾਹਿਬ ਨੂੰ, ਜਿਹੜੇ ਦੂਜੇ ਧਰਮ ਦੇ ਲੋਕ ਨੇ, ਉਹ ਭਾਈ ਸਾਹਿਬ ਨੂੰ ਵੋਟ ਕਰ ਸਕਦੇ ਨੇ?
ਅਸੀਂ ਜੀ ਸਾਰੇ ਧਰਮਾਂ ਦਾ ਤਹਿ ਦਿਲ ਤੋਂ ਸਤਿਕਾਰ ਕਰਦੇ ਹਾਂ ਅਤੇ ਇਸ ਕਰਕੇ ਅਸੀਂ ਸਾਰੇ ਧਰਮਾਂ ਨੂੰ ਧਰਮ ਜਾਤ ਤੋਂ ਉੱਪਰ ਉੱਠ ਕੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਕਿ ਸਾਨੂੰ ਵੋਟਾਂ ਕਰਨ, ਵੋਟ ਪਾਉਣ, ਭਾਈ ਸਾਹਿਬ ਅੰਮ੍ਰਿਤਪਾਲ ਨੂੰ ਵੋਟ ਪਾ ਕੇ ਕਾਮਯਾਬ ਕਰਨ। ਇਸ ਕਰਕੇ ਅਸੀਂ ਸਾਰਿਆਂ ਕੋਲੋਂ ਵੋਟ ਮੰਗ ਰਹੇ ਹਾਂ ਅਤੇ ਸਾਰਿਆਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਤੁਸੀਂ ਵੋਟ ਪਾ ਪਾਓ ਅਤੇ ਆਪਣੇ ਬੱਚਿਆਂ ਨੂੰ, ਨੌ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਈਏ, ਜੋ ਹੋਰ ਆਪਣੇ ਜੋ ਮਸਲੇ ਉਹ ਹੱਲ ਕਰੀਏ।
ਕੀ ਸਿਗਰਟ ਤੰਬਾਕੂ ਪੀਣ ਵਾਲਾ ਨੌਜਵਾਨ ਭਾਈ ਸਾਹਿਬ ਨੂੰ ਵੋਟ ਪਾ ਸਕਦਾ?
ਹਾਂਜੀ, ਸਾਰੇ ਪਾ ਸਕਦੇ ਕਿ ਨੌਜਵਾਨਾਂ ਦਾ ਇਹਦੇ ਵਿੱਚ ਕੋਈ ਦੋਸ਼ ਨਹੀਂ, ਇਹ ਸਾਡੀ ਲੀਡਰਸ਼ਿਪ ਦੀ ਦੇਣ ਆ ਨਸ਼ੇ ਜੋ ਪੰਜਾਬ 'ਚ ਆ। ਇਸ ਕਰਕੇ ਇਹ ਨੌਜਵਾਨਾਂ ਦਾ ਨਹੀਂ ਕੋਈ ਦੋਸ਼। ਨੌਜਵਾਨਾਂ ਨੂੰ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਅੰਮ੍ਰਿਤਪਾਲ ਦਾ ਸਹਿਯੋਗ ਦਿਓ ਅਤੇ ਆਪਾਂ ਤੁਹਾਡੇ ਕੋਲ ਪਿਆਰ ਨਾਲ ਜੋ ਸਾਡੇ ਗੁਰੂ ਸਾਹਿਬ ਦੀ ਸਿੱਖਿਆਵਾਂ ਦੇ ਅਨੁਸਾਰ ਜਾਂ ਹੋਰ ਉਹਦੇ ਅਨੁਸਾਰ ਨਸ਼ੇ ਛੱਡਣੇ ਜ਼ਰੂਰੀ ਆ, ਪਰ ਕਿਸੇ ਨੂੰ ਧੱਕੇ ਨਾਲ ਨਸ਼ੇ ਨਹੀਂ ਛਡਾਏ ਜਾਣਗੇ, ਉਹਨਾਂ ਨੂੰ ਪਿਆਰ ਨਾਲ ਛਡਾਏ ਜਾਣਗੇ।
ਕੀ ਸ਼ਰਾਬੀ ਬੰਦਾ ਜਾਂ ਝੂਠ ਬੋਲਣ ਵਾਲਾ ਭਾਈ ਸਾਹਿਬ ਨੂੰ ਵੋਟ ਕਰ ਸਕਦਾ?
ਇਹ ਮੇਰਾ ਖਿਆਲ ਹੈ ਕਿ ਅੱਜ ਦੀ ਡੇਟ 'ਤੇ ਸਾਰੇ ਬੰਦੇ ਝੂਠ ਬੋਲਦੇ ਹੋਣਗੇ ਕਿਤੇ ਨਾ ਕਿਤੇ। ਕੋਈ ਮੇਰਾ ਖਿਆਲ ਕੋਈ ਵਾਅਦੇ ਨਾਲ ਇੱਕ ਬੰਦਾ ਵੀ ਨਹੀਂ ਕਹਿ ਸਕਦਾ ਮੈਂ ਸਾਰੀ ਉਮਰ ਕੋਈ ਸੱਚ ਬੋਲਦਾ। ਅਤੇ ਇਸ ਕਰਕੇ ਇਹ ਲੋੜ ਅਨੁਸਾਰ ਦੇ ਸਾਰੇ ਝੂਠ ਬੋਲਦੇ ਆ, ਜਿਹੜਾ ਜਿਹੜੇ ਆ ਹੁਣ ਕਰ ਇਹੋ ਜਿਹੀਆਂ ਗੱਲਾਂ ਕਰਨ ਵਾਲੇ, ਉਹ ਕਿੰਨਾ ਝੂਠ ਬੋਲ ਰਹੇ ਹੈਂ। ਅਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰਿਆਂ ਨੂੰ ਅਪੀਲ ਹੈ ਕਿ ਇਹ ਇਹ ਇਹੋ ਜਿਹਾ ਮਾਮਲਾ ਕੋਈ ਨਹੀਂ ਗਾ। ਸਾਰਿਆਂ ਨੂੰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੋਟ ਪਾਓ।
ਜਿਹੜੇ ਨੌਜਵਾਨ ਪੜ੍ਹੇ ਲਿਖੇ ਆ, ਉਹ ਤੁਹਾਡੇ ਪੁੱਤਰ ਨੂੰ ਵੋਟ ਕਰ ਸਕਦੇ ਨੇ?
ਨਹੀਂ ਜੀ, ਨੌਜਵਾਨਾਂ ਨੇ ਪੜ੍ਹੇ ਲਿਖਿਆ ਨੇ ਅਤੇ ਦੇਸ਼ ਨੂੰ, ਆਪਣੇ ਪੰਜਾਬ ਨੂੰ ਜਾਂ ਦੇਸ਼ ਨੂੰ ਅੱਗੇ ਲੈ ਕੇ ਜਾਣਾ ਹੁੰਦਾ, ਅਤੇ ਇਸ ਕਰਕੇ ਪੜ੍ਹੇ ਲਿਖੇ ਹੀ ਲੋਕ ਅਗਵਾਈ ਕਰਨਗੇ ਜਾਂ ਵ- ਵੋਟਾਂ ਪਾਉਣਗੇ। ਪੜ੍ਹੇ ਲਿਖਿਆ ਨੇ ਦੂਜਿਆਂ ਨੂੰ ਵੀ ਪ੍ਰੇਰਿਤ ਕਰਕੇ ਵੋਟਾਂ ਪਾਉ ਪਾਉਣ ਪਾਉਣ ਅਤੇ ਆਪਾਂ ਜਿਹੜੇ ਕਿ ਜੋ ਸਾਡੇ ਪੰਜਾਬ 'ਚ ਜੋ ਧੱਕਾ ਹੋ ਰਿਹਾ, ਨਸ਼ਿਆਂ ਦੀ ਲਹਿਰ ਚੱਲ ਰਹੀ, ਉਹਨੂੰ ਠੱਲ੍ਹ ਪਾਈਏ।
ਜਿਨ੍ਹਾਂ ਨੇ ਇੱਕ ਵਾਰ ਵੀ ਕਾਂਗਰਸ ਨੂੰ ਵੋਟ ਪਾਈ, ਕੀ ਉਹ ਭਾਈ ਸਾਹਿਬ ਨੂੰ ਵੋਟ ਪਾ ਸਕਦੇ ਨੇ?
ਅਸੀਂ ਤਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਕਾਂਗਰਸ ਵਾਲੇ ਵੀ ਵੋਟ ਪਾਉਣ, ਆਮ ਆਦਮੀ ਪਾਰਟੀ ਵਾਲੇ ਵੀ ਪਾਉਣ, ਅਕਾਲੀ ਦਲ ਵਾਲੇ ਵੀ ਪਾਉਣ, ਹੋਰ ਵੀ ਜਿਹੜੇ ਕੋਈ ਧ ਧਰਮ ਜਾਤ ਮਜ਼ਹਬ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਵੋਟਾਂ ਪਾਓ।
ਫਿਰ ਆ ਜੋ ਸੋਸ਼ਲ ਮੀਡੀਆ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਫੋਟੋ ਨਾਲ ਵਾਇਰਲ ਹੁੰਦੀ ਪਈ ਆ, ਇਹ ਕੀ ਸੱਚ ਇਹਦਾ, ਕੀ ਸੱਚਾਈ ਕੀ ਹੈ?
ਇਹ ਸਾਡੇ ਵਿਰੋਧੀ ਇੰਨੇ ਬੁਖਲਾ ਗਏ ਆ, ਵਿਰਸਾ ਸਿੰਘ ਵਲਟੋਹਾ ਵਰਗੇ ਜਾਂ ਹੋਰ ਕੋਈ ਇਹੋ ਜਿਹੇ ਉਹਨਾਂ ਦੇ ਨਾਲ ਸਾਥੀ, ਸੰਗੀ ਸਾਥੀ, ਕਿ ਉਹ ਇਹੋ ਜਿਹੀਆਂ ਗਲਤ ਅਫਵਾਹਾਂ ਫੈਲਾ ਕੇ ਲੋਕਾਂ ਦੇ ਮਨ 'ਚ ਭਰਮ ਭੁਲੇਖਾ ਪਾ ਰਹੇ ਆ। ਲੇਕਿਨ ਲੋਕ ਕਾਫੀ ਸੁਚੇਤ ਆ, ਮੇਰੇ ਖਿਆਲ ਇਹੋ ਜਿਹੀਆਂ ਗੱਲਾਂ 'ਤੇ ਵਿਸ਼ਵਾਸ ਨਹੀਂ ਕਰਨਗੇ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਕੁਛ ਤੁਸੀਂ ਜਾਤ, ਮਜ਼ਹਬ, ਧਰਮ, ਊਚ ਨੀਚ ਤੋਂ ਉੱਪਰ ਉੱਠ ਕੇ ਇਹ ਭਾਈ ਸਾਹਿਬ ਨੂੰ ਵੋਟ ਕਰੋ ਅਤੇ ਆਪਾਂ ਸਾਰੇ ਜਾਣੇ ਇੱਕ ਸਾਂਝਾ ਇਹੋ ਜਿਹਾ ਸੁਚੱਜਾ ਪ੍ਰਬੰਧ ਸਿਰਜੀਏ ਕਿ ਜਿੱਥੇ ਇਹੋ ਜਿਹੀਆਂ ਅਫਵਾਹਾਂ ਫੈਲਾਉਣ ਦਾ ਕੋਈ ਮੌਕਾ ਨਾ ਮਿਲੇ, ਕਿ ਲੋਕ ਇੰਨੇ ਸੁਚੇਤ ਹੋਣ, ਇੰਨੇ ਚੰਗੇ ਹੋਣ ਕਿ ਉਹ ਨਸ਼ਿਆਂ ਤੋਂ ਆਪਣੇ ਆਪ ਆਪਣੇ ਆਪ ਨੂੰ ਬਚਾ ਕੇ ਰੱਖਣ, ਕਿ ਨਸ਼ੇ ਸਾਰਿਆਂ ਦੀ ਬਰਬਾਦੀ ਦਾ ਕਾਰਨ ਆ ਅਤੇ ਜਾਂ ਹੋਰ ਜਿਹੜੇ ਲੀਡਰ ਲੋਕਾਂ ਨੂੰ ਬੇਵਕੂਫ ਬਣਾਉਂਦੇ, ਉਹਨਾਂ ਤੋਂ ਆਪਾਂ ਬਚ ਸਕੀਏ।
ਇਹ ਚੈਟ ਹੈ ਜੋ ਜੀ ਵਿਰੋਧੀ ਤੁਹਾਡੇ ਕਰ ਰਹੇ ਨੇ।
ਚੋਣ ਮਨੋਰਥ ਦੀ ਕਾਪੀ ਨਕਲੀ ਕਾਪੀ ਬਣਾ ਰਿਹਾ ਜੀ।
ਹਾਂਜੀ।
ਜਿਹੜੇ ਜੋ ਚੋਣ ਮਨੋਰਥ ਪੱਤਰ ਆ, ਉਹ ਉਹਦੀ ਨਕਲੀ ਇੱਕ ਨਕਲੀ ਚੋਣ ਮਨੋਰਥ ਪੱਤਰ ਜਾਰੀ ਕਰਕੇ ਸਾਡੇ ਜਿਹੜੇ ਜਿਹੜੇ ਸਪੋ ਵੋਟਰ ਸਪੋਰਟਰ ਆ, ਉਹਨਾਂ ਨੂੰ ਭੰਬਲ ਭੂਸੇ 'ਚ ਪਾਇਆ ਜਾ ਰਿਹਾ।
ਹਾਂਜੀ,
ਮੈਨੂੰ ਲੱਗਦਾ ਕਿ ਜਿਹੜਾ ਅਸਲੀ ਚੋਣ ਮਨੋ ਮਨੋਰਥ ਪੱਤਰ ਆ, ਉਹਦੇ 'ਚ ਅਸੀਂ ਕਿਸੇ ਨਾਲ ਵੀ ਕੋਈ ਧੱਕਾ, ਕੋਈ ਨਾਈ ਨਾਲ ਜਾਂ ਕੋਈ ਜਦੋਂ ਨਾ ਇਹ ਇਹ ਚੀਜ਼ਾਂ ਕਿ ਜਾਂ ਕਿਸੇ ਮੱਛੀ ਮੀਟ ਮੱਛੀ ਵੇਚਣ ਵਾਲੇ ਨਾਲ ਕੋਈ ਵੀ ਇੱਦਾਂ ਦਾ ਕੋਈ ਸਾਡਾ
ਇਹ ਪਿੱਛੇ ਜਿਹੇ ਨਾ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀਗੀ ਮੁੰਡੇ ਦੀ, ਮੈਨੂੰ ਖਿਆਲ ਭੁੱਲ ਗਿਆ ਉਹਦਾ ਮੁੰਡਾ, ਉਹ ਕਟਿੰਗ ਕਰਦਾ ਸੀ। ਕਟਿੰਗ ਕਰਨ ਵਾਲਾ ਮੁੰਡੇ ਨੂੰ ਪੁੱਛਿਆ ਵੀ ਤੂੰ ਕੰਮ ਕੀ ਕਰਦਾ, ਤੇ ਉਹਨੇ ਜਵਾਬ ਅੱਗਿਓਂ ਇਹ ਦਿੱਤਾ ਸੀ ਵੀ ਮੈਂ ਨਾ ਪਹਿਲਾਂ ਕਟਿੰਗ ਕਰਦਾ ਸੀ, ਪਰ ਜਦੋਂ ਦਾ ਭਾਈ ਸਾਹਿਬ ਦਾ ਪ੍ਰਚਾਰ ਛੋੜਿਆ, ਹੁਣ ਮੈਂ ਨਾਈ ਦੀ ਦੁਕਾਨ ਆਪੇ ਬੰਦ ਕਰਤੀ ਹੈ, ਮੇਰਾ ਦਿਲ ਨਹੀਂ ਕਰਦਾ ਕਿਸੇ ਦਾ ਵਾਲ ਕੱਟਣ ਨੂੰ, ਜੀ ਨਹੀਂ ਕਰਦਾ, ਹੁਣ ਮੈਂ ਸਿੰਘ ਸੱਜਣਾ। ਪਰ ਸੰਗਤਾਂ ਨੂੰ ਕੀ ਉਪਦੇਸ਼ ਦੇਣਾ ਚਾਹੁੰਦੇ ਜੀ?
ਇਹ ਜੀ ਕਿ ਧੱਕੇ ਨਾਲ ਕਿਸੇ ਦੀ ਵੀ ਦੁਕਾਨ ਨਹੀਂ ਬੰਦ ਕਰਾਈ ਜਾਊਗੀ, ਕਿਸੇ ਨਾਲ ਨਹੀਂ। ਜੇ ਜੇ ਕੋਈ ਵਾਲ ਕੱਟਣ ਵਾਲਾ, ਜਿੱਦਾਂ ਭਾਈ ਅੰਮ੍ਰਿਤਪਾਲ ਦੇ ਇਸ ਟਾਈਮ 'ਤੇ ਵੀ ਬਹੁਤ ਬੰਦੇ ਜਿਹੜੇ ਇਹ ਵਾਲ ਕੱਟਣ ਦਾ ਕੰਮ ਕਰਦੇ ਸੀ, ਉਹਨਾਂ ਨੇ ਆਪਣੇ ਆਪ ਹੀ ਪ੍ਰੇਰਿਤ ਹੋ ਕੇ ਕਈਆਂ ਨੇ ਇਹ ਵਾਲ ਕੱਪਣ ਕੱਟਣ ਦਾ ਕੰਮ ਛੱਡਿਆ ਅਤੇ ਉਹਨਾਂ ਨੇ ਕੋਈ ਹੋਰ ਰੁਜ਼ਗਾਰ ਆਪਣਾ ਕਰ ਲਿਆ। ਅਤੇ ਇਸ ਕਰਕੇ ਇੱਦਾਂ ਤਾਂ ਕੋਈ ਆਪਣੀ ਮਰਜ਼ੀ ਨਾਲ ਤਾਂ ਕਰ ਸਕਦਾ, ਪਰ ਕਿ ਧੱਕੇ ਨਾਲ ਕਿਸੇ ਨੂੰ ਵੀ ਇਹ ਮਜਬੂਰ ਨਹੀਂ ਕੀਤਾ ਜਾਊ ਕਿ ਉਹਦੀ ਦੁਕਾਨ ਬੰਦ ਕੀਤੀ ਜਾਵੇ। ਇਹ ਤਾਂ ਜਦੋਂ ਲੋਕ ਆਪਣੇ ਆਪ ਹੀ ਗੁਰਸਿੱਖੀ ਵੱਲ ਆ ਜਾਣਗੇ ਜਾਂ ਆਪਣੇ ਧਰਮ ਨੂੰ ਸਹੀ ਤਰੀਕੇ ਨਾਲ ਅਪਣਾ ਲੈਣਗੇ, ਤਾਂ ਉਹ ਮੇਰਾ ਖਿਆਲ ਹੈ ਕਿ ਉਹ ਸਾਰਿਆਂ ਦੇ ਭਲੇ 'ਚ ਹੋਊਗਾ। ਬਾਕੀ ਇੱਦਾਂ ਕਿਸੇ ਨਾਲ ਜ਼ਬਰਦਸਤੀ ਕਰਕੇ ਜਾਂ ਕਿਸੇ ਦਾ ਰੁਜ਼ਗਾਰ ਖੋਹਣਾ ਜਾਂ ਕਿਸੇ ਨੂੰ ਮੀਟ ਮੱਛੀ ਦੀ ਦੁਕਾਨ ਆ ਜਾਂ ਕੋਈ ਹੋਰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਫੈਲਾਈਆਂ ਜਾ ਰਹੀਆਂ, ਬਿਊਟੀ ਪਾਰਲਰ ਆ, ਇਹ ਜਿਹੜੀ ਇਹ ਲੋ ਲੋਕਾਂ ਦੀ ਮਰਜ਼ੀ ਦੇ ਅਨੁਸਾਰ ਹੀ ਸਭ ਕੁਛ ਹੋਊਗਾ ਜੀ, ਕਿ ਇਹ ਧੱਕੇ ਨਾਲ ਕਿਸੇ ਨੂੰ।